ਕੋੜੇ ਨੂੰ ਚੱਲ ਰਹੀ ਰਾਜਨੀਤੀ ਨੂੰ ਲੈ ਕੇ ਜਿੱਥੇ ਇੱਕ ਪਾਸੇ ਗਲੀਆਂ ਵਿੱਚੋਂ ਲੰਘਣਾ ਮੁਸ਼ਕਲ ਹੋ ਗਿਆ ਹੈ ਕਿਉਂਕਿ ਗਲੀਆਂ ਵਿੱਚ ਕੋੜੀਆਂ ਦੇ ਅੰਬਾਰ ਲੱਗ ਚੁੱਕੇ ਹਨ ਅਤੇ ਬਦਬੂ ਨਾਲ ਲੋਕਾਂ ਦਾ ਜੀਣਾ ਮੁਹਾਲ ਹੋ ਗਿਆ ਹੈ ਇਹ ਹਾਲ ਕਿਸੇ ਇੱਕ ਮੁਹੱਲੇ ਦਾ ਨਹੀਂ ਬਲਕਿ ਪੂਰੇ ਗੁਰਦਾਸਪੁਰ ਸ਼ਹਿਰ ਦਾ ਹੈ ਕਿਉਂਕਿ ਕੋੜੇ ਦੀ ਰਾਜਨੀਤੀ ਨੂੰ ਲੈ ਕੇ ਇੱਕ ਪਾਸੇ ਸਫਾਈ ਕਰਮਚਾਰੀਆਂ ਦਾ ਸਾਥ ਦੇ ਰਹੇ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾਹੜਾ ਤੇ ਕਾਂਗਰਸੀ ਵਿਧਾਇਕ ਵਰਿੰਦਰ ਮੀਤ ਸਿੰਘ ਪਾਹੜਾ ਤੇ ਦੂਜੇ ਪਾਸੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਆਗੂ ਰਮਨ ਬਹਿਲ ਦੀ ਲੜਾਈ ਵੀ ਸੜਕ ਤੇ ਆ ਗਈ ਹੈ ਦੋਵੇਂ ਆਗੂ ਇੱਕ ਦੂਜੇ ਖਿਲਾਫ ਖੋਲ ਕੇ ਬੋਲਣ ਲੱਗ ਪਏ ਹਨ ਪਰ ਇਸ ਲੜਾਈ ਵਿੱਚ ਭੁਗਤਣਾ ਸ਼ਹਿਰ ਦੇ आम ਲੋਕਾਂ ਨੂੰ ਪੈ ਰਿਹਾ ਹੈ ਕਿਉਂਕਿ ਸਫਾਈ ਕਰਮਚਾਰੀਆਂ ਵੱਲੋਂ ਨਗਰ ਕੌਂਸਲ ਵੱਲੋਂ ਪ੍ਰਸ਼ਾਸਨ ਨੂੰ ਸਾਫ਼-ਸਾਫ਼ ਅਲਟੀਮੇਟਮ ਦੇ ਦਿੱਤਾ ਗਿਆ ਹੈ ਕਿ ਜਦੋਂ ਤੱਕ ਉਹ ਕੂੜੇ ਦੇ ਡੰਬ ਉਹਨਾਂ ਨੂੰ ਨਹੀਂ ਦੱਸਣਗੇ ਉਹ ਕੂੜਾ ਨਹੀਂ ਸੁੱਟਣਗੇ ਘਰਾਂਦਾ ਕੂੜਾ ਗਲੀਆਂ ਉੱਤੇ ਚੌਰਾਹਿਆਂ ਵਿੱਚ ਇਕੱਠਾ ਹੋ ਰਿਹਾ ਹੈ ਅਤੇ ਹਰ ਪਾਸੇ ਬਦਬੂ ਫੈਰ ਰਹੀ ਹੈ ਜਿਸ ਕਾਰਨ ਬਿਮਾਰੀ ਫੈਲਣ ਦਾ ਖਤਰਾ ਵੀ ਗੁਰਦਾਸਪੁਰ ਪ੍ਰਸ਼ਾਸਨ ਮੁਰਦਾਬਾ ਗੁਰਦਾਸਪੁਰ ਪ੍ਰਸ਼ਾਸਨ ਮੁਰਦਾਬਾ ਗੁਰਦਾਸਪੁਰ ਪ੍ਰਸ਼ਾਸਨ ਮੁਰਦਾਬਾ ਇਹ ਗਲੀ ਦਾ ਕੂੜਾ ਤੁਸੀਂ ਦੇਖ ਰਹੇ ਹੋ ਇਹ ਬਾਬਾ ਰੂਰਾ ਬਲੇ ਮੰਦਿਰ ਤੋਂ ਗਲੀ ਜਿਹੜੀ ਕਿਤਾਬਾ ਮੰਦਿਰੋਂ ਨਿਕਲਦੀ ਹੈ ਤੇ ਤੁਸੀਂ ਫੋਟੋ ਦੇ ਵਿੱਚ ਦੇਖ ਹੀ ਲਿਆ ਕੀ ਹਾਲ ਗਲੀ ਦਾ ਤੇ ਇਹ ਜਿਹੜਾ ਕੂੜਾ ਸੜਕਾਂ ਦੇ ਦਿਖ ਰਿਹਾ ਵਾ ਤੇ ਮੇਰੀ ਮੀਡੀਆ ਅਗੇ ਅਪੀਲ ਆ ਕਿ ਸ਼ਹਿਰ ਦੇ 29 ਵਾਡਾਂ ਦੇ ਸਾਰੀਆਂ ਗਲੀਆਂ ਘੁੰਮ ਕੇ ਵੇਖੋ ਉਥੇ ਵੀ ਕੂੜਾ ਤੁਹਾਨੂੰ ਇਸੇ ਤਰ੍ਹਾਂ ਮਿਲੇਗਾ ਜਿਦਾ ਸੜਕਾਂ ਤੇ ਮਿਲ ਰਿਹਾ। ਇਹਦਾ ਨੁਕਸਾਨ ਜਿਹੜਾ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲੇਗਾ ਜਦੋਂ ਕੋਈ ਕੁੱਝ ਸੰਸਥਾਵਾਂ ਸ਼ਹਿਰ ਦੇ ਵਿੱਚ ਲੋਕਾਂ ਨੂੰ ਮਾਸਕ ਤੇ ਨਾਲ ਸੈਨੀਟਾਈਜ਼ਰ ਵੰਡਣ ਦੀਆਂ ਨੇਰਾਣੀਆਂ ਕਿ ਆਪਣਾ ਮੁਚਾਫ਼ ਰੱਖੋ। ਇਹ ਚੀਜ਼ਾਂ ਜਿਹੜੀਆਂ ਨੁਕਸਾਨ ਜਿਹੜਾ ਸ਼ਹਿਰ ਨੂੰ ਹੁਣ ਅੱਗੇ ਜਾ ਰਿਹਾ ਜਿਦਾ ਸ਼ੁੱਕਰਵਾਰ ਆ ਸ਼ਨੀਵਾਰ ਹੋਰ ਕੂੜਾ ਲੱਗਣਾ। ਇਹ ਗਲੀ ਤਾਂ ਜਲਦੀ ਪਈ ਆ ਦੋ ਦਿਨਾਂ 'ਚ ਗਲੀ ਬੰਦ ਦਿਖੇਗੀ ਤੁਹਾਨੂੰ। ਇੱਥੋਂ ਲੋਕੀ ਲੰਘਣਗੇ ਨਹੀਂ। ਜਿਹੜਾ ਆਸ-ਪਾਸਲੇ ਲੋਕ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਦਾ ਵੀ ਜਿਹੜਾ ਬਾਹਰ ਨ ਤੇ ਆਪਾਂ ਤੇ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਮਾਨਦਨੀਏ ਡੀਸੀ ਸਾਹਿਬ ਇੱਕ ਵਾਰੀ ਸ਼ਹਿਰ ਦਾ ਜਿਹੜਾ ਪੂਰਾ ਮੁਆਇਨਾ ਕਰਕੇ ਆਪਣੀ ਨਜ਼ਰਾਂ ਨਾਲ ਖੁਦ ਦੇਖ ਲੈਣ ਕਿ ਪੂਰੇ ਸ਼ਹਿਰ ਦਾ ਕੀ ਹਾਲ ਆ ਉਸ ਤੋਂ ਬਾਅਦ ਜਿਹੜਾ ਵੀ ਉਹਨਾਂ ਕੋਈ ਇਹਦਾ ਹੱਲ ਜਾਂ ਆਲਟਰਨੇਟ ਆ ਉਹਦਾ ਜਿਹੜਾ ਜਲਦ ਜੁਲਦ ਕੱਢਿਆ ਜਾਏ ਤਾਂ ਅਸੀਂ ਇੱਕ ਦੂਜੇ ਨੂੰ ਬਲੇਮ ਦੇਣ ਤੋਂ ਬਜਾਏ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਕਿ ਇਸ ਮਸਲੇ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਵੇ ਸ਼ਿਵਸ਼ਨਾ ਬਾਲਾ ਸਾਹਿਬ ਠਾਕਰੇ ਦੇ ਸਦਸੇ ਆਪਣੇ ਹੋਰ ਮੁਹੱਲਾ ਨਿਵਾਸੀਆਂ ਦੇ ਨਾਲ ਲੈ ਕੇ ਸਿਰਫ ਇਸੇ ਮੋਲੇ ਵਿੱਚ ਨਹੀਂ ਪੂਰੇ ਗੁਰਦਾਸਪੁਰ ਦੇ ਵਿੱਚ ਅਸੀਂ ਹੁਕਮ ਕਿ ਆਏ ਆਂ ਔਰ ਜਗਾ ਜਗਾ ਤੇ ਜੋ ਕੂੜੇ ਦੇ ਢੇਰ ਲੱਗੇ ਹੋਏ ਨੇ ਉਹਦੇ ਅਸੀਂ ਉਹਦੀ ਕੜੀ ਨਿੰਦਾ ਕਰਦੇ ਆਂ ਦੋ ਰਾਜਨੀਤਿਕ ਪਾਰਟੀਆਂ ਉਹਨਾਂ ਦੇ ਆਪਸੀ ਜੋ ਮਤਭੇਦ ਨੇ ਜਾਂ ਉਹ ਕਹਿ ਸੋਣੇ ਕਿ ਵੋਟ ਬੈਂਕ ਦੀ ਖਾਤੇ ਉਰ ਜੋ ਸਭ ਕੁਝ ਕਰਦੇ ਪਏ ਨੇ ਔਰ ਇਹਦੇ ਵਿੱਚ ਜਿਹੜਾ ਪਿਸਿਆ ਜਾ ਰਿਹਾ ਉਹ ਆਮ ਸਮਾਜ ਪਿਸਿਆ ਜਾ ਰਿਹਾ ਪੂਰਾ ਸ਼ਹਿਰ ਨਿਵਾਸੀ ਜਿਹੜੇ ਆ ਉਹ ਬੜੀ ਬੁਰੀ ਤਰ੍ਹਾਂ ਇਸਨ ਤਕਲੀਫ ਦੇ ਵਿੱਚ ਨੇ ਕਿਉਂਕਿ ਸੜਕਾਂ ਦੇ ਉੱਪਰ ਤਾਂ ਬਹੁਤ ਨੂਰ ਦੀ ਗੱਲ ਹੈ ਮੁਹੱਲਿਆਂ ਦੇ ਵਿੱਚ ਵੀ ਤੁਹਾਨੂੰ ਇਸੇ ਲਈ ਅਸੀਂ ਮੁਹੱਲੇ ਵਿੱਚ ਲੈ ਕੇ ਆਏ ਆ ਤੁਹਾਨੂੰ ਦਿਖਾਉਣ ਵਾਸਤੇ ਕਿ ਮੁਹੱਲਿਆਂ ਦੇ ਵਿੱਚ ਵੀ ਇਹ ਹਾਲਾਤ ਬਣੇ ਹੋਏ ਨੇ ਕਿ ਕੋਈ ਵੀ ਗਲੀਆਂ ਦੇ ਵਿੱਚ ਕ੍ਰੋਸਿੰਗ ਕਰ ਪਾਏਗਾ ਇਸ ਲਈ ਮੈਂ ਇੱਕ ਬੇਨਤੀ ਕਰ ਰਿਹਾ ਇਹਦੇ ਕਸੂਰਵਾਦ ਆਪਾਂ ਰਾਜਨੀਤਿਕ ਪਾਰਟੀਆਂ ਨੂੰ ਤੇ ਚਲੋ ਜੋ ਮੰਨਾ ਮਨਉਰਾ ਕਰਨ ਕੀ ਹੈਗਾ ਕਿ ਰਾਜਨੀਤਿਕ ਪਾਰਟੀਆਂ ਨੇ ਹੁਣ ਰਾਜਨੀਤੀ ਦੇ ਕਰਨੀ ਹੋਣਾ ਨੇ ਪਰ ਇਹਦੇ ਵਿੱਚ ਪ੍ਰਸ਼ਾਸਨ ਕੀ ਕਰ ਰਿਹਾ ਪ੍ਰਸ਼ਾਸਨ ਕੋ ਪੂਰੀ ਪਾਵਰ ਹੁੰਦੀ ਹੈ ਪ੍ਰਸ਼ਾਸਨ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਜੇ ਉਹਨਾਂ ਕੋ ਜਗ੍ਹਾ ਨਹੀਂ ਕੋਈ ਜਗ੍ਹਾ ਪ੍ਰੋਵਾਈਡ ਕਰਵਾਣ ਜਾਂ ਇਹ ਪਹਿਲਾਂ ਜੇ ਸੁਟਰੇ ਸੀ ਕੋਈ ਨਾ ਕੋਈ ਆਲਟਰਨੇਟ ਜ਼ਰੂਰ ਕੱਢਣ ਲੇਕਿਨ ਅੱਜ ਮਾਹੌਲ ਇਹ ਬਣ ਗਿਆ ਕਿ ਇਹਦੇ ਨਾਲ ਸਾਡੇ ਸਮਾਜ ਦੇ ਵਿੱਚ ਵੀ ਅਰਾਜਕਤਾ ਫੈਲ ਰਹੀ ਹੈ ਅਰਾਜਕਤਾ ਕਿਸ ਤਰ੍ਹਾਂ ਕਿ ਇੱਕ ਪਾਰਟੀ ਨੂੰ ਇੱਕ ਬੰਦਾ ਬਿਲੋਂਗ ਕਰਦਾ ਹੁੰਦਾ ਦੂਸਰੀ ਪਾਰਟੀ ਨੂੰ ਦੂਸਰਾ ਬਿਲੋਂਗ ਕਰਦਾ ਹੁੰਦਾ ਇਸੇ ਲੜਾਈ ਦੇ ਵਿੱਚ ਇੱਕ ਦੂਜੇ ਨਾਲ ਦੁਸ਼ਮਣੀਆਂ ਵੱਧ ਰਹੀਆਂ ਹਨ ਔਰ ਇਹ ਸਮੇਂ ਜਿਹੜਾ ਆਉਣ ਵਾਲਾ ਹੈ ਇਹ ਬਹੁਤ ਹੀ ਖਤਰਨਾਕ ਹੋਏਗਾ ਔਰ ਮੈਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਇਹ ਕਹਿਣਾ ਕਿ ਠੀਕ ਹੈ ਤੁਸੀਂ ਰਾਜਨੀਤੀ ਜ਼ਰੂਰ ਕਰੋ ਪਰ ਮਿਲ ਬੈਠ ਕੇ ਇਹਦਾ ਸੋਲੂਸ਼ਨ ਜ਼ਰੂਰ ਕਿਉਂਕਿ ਇਹਦੇ ਵਿੱਚ ਆਮ ਸਮਾਜ ਜਿਹੜਾ ਪਿੱਛਾ ਜਾ ਰਿਹਾ ਤੁਸੀਂ ਗੀਤਾਪੁਰ ਰੋਡ ਦੇਖ ਲਓ ਤੁਸੀਂ ਹਵਾਈ ਦਾ ਚੁੰਗ ਜਾ ਕੇ ਦੇਖੋ ਔਰ ਇਹਦੇ ਵਿੱਚ ਸਭ ਤੋਂ ਵੱਡੀ ਨਮੋਸ਼ੀ ਵਾਲੀ ਜਿਹੜੀ ਗੱਲ ਮੈਨੂੰ ਦਿਖਾਈ ਦਿੱਤੀ ਹੈ ਉਹ ਹੈ ਕਿ ਕੱਲ ਸਾਡੇ ਮਨੂ ਮਹਾਜਨ ਜੀ ਬਾਜ਼ਾਰ ਦੇ ਵਿੱਚੋਂ ਰਾਤ ਦੇ ਟਾਈਮ ਆ ਰਹੇ ਸੀਗਾ ਲਗਭਗ 9:30 ਦਾ ਟਾਈਮ ਹੋਏਗਾ ਉਦੋਂ ਜਿਹੜੇ ਇੱਕ ਤੇ ਆਮ ਦੇਖੋ ਲੋਕ ਜਿਹੜੇ ਆ ਉਹ ਤਾਂ ਜਿਹੜਾ ਕੂੜਾ ਸੁੱਟਦੇ ਸੁੱਟਦੇ ਆ ਉਹ ਤੇ ਰੂਟੀਨ ਵਾਈਜ਼ ਸੁੱਟਦੇ ਹੀ ਆ ਪਰ ਇਹ ਕੀ ਹੋ ਰਿਹਾ ਕਿ ਜਿਹੜੇ ਕਰਮਚਾਰੀ ਨੇ ਜਿਹੜੇ ਨਗਰਪਾਲਿਕਾ ਦੇ ਕਰਮਚਾਰੀ ਨੇ ਸਫਾਈ ਕਰਮਚਾਰੀ ਨੇ ਉਹ ਬਾਹਰੋਂ ਵੀ ਕੂੜਾ ਲਿਆ ਕੇ ਸ਼ਹਿਰ ਦੇ ਵਿੱਚ ਡੰਪ ਕਰਦੇ ਪਏ ਨੇ ਜਗਾ ਜਗਾ ਦੇ ਉੱਪਰ ਆ ਤੇਰਾ ਤਰਾ ਸੁੱਟ ਜਾਂ ਤਾਂ ਕਿ ਇਹ ਜਿਹੜਾ ਮਾਹੌਲ ਜਿਹੜਾ ਦਿਖੇ ਇਦਾਂ ਦਾ ਕਿ ਭਈ ਬਹੁਤ ਜ਼ਿਆਦਾ ਇੱਥੇ ਅਫਰਾ ਤਫਰੀ ਮਚੀ ਹੋਈ ਹੈ ਔਰ ਇਹ ਜਲਦੀ ਹੋਣਾ ਤੇ ਦਬਾਅ ਬਣ ਸਕੇ ਪ੍ਰਸ਼ਾਸਨ ਦੇ ਉੱਪਰ ਸੋ ਮੈਂ ਕਵਾਂਗਾ ਕਿ ਠੀਕ ਹੈ ਤੁਸੀਂ ਆਪਣੀ ਰਾਜਨੀਤੀ ਕਰੋ 100 ਵਾਰੀ ਕਰੋ ਕਿਉਂਕਿ ਇਹ ਜਿਹੜਾ ਕੂੜਾ ਜਿਹੜਾ ਸ਼ਹਿਰ ਤੋਂ ਸੁੱਟਣ ਦੀ ਬਜਾਏ ਬਾਡ ਡਰੇਨੇਜ ਹੈ ਗਿਆ ਹੈ بڑے ਇਹੋ ਜਿਹੇ ਇਲਾਕੇ ਹੈਗੇ ਨੇ ਜਿੱਥੇ ਬਿਲਕੁਲ ਵੀ ਉੱਥੇ ਆਬਾਦੀ ਨਹੀਂ ਹੈਗੀ ਆਸ-ਪਾਸ ਬਿਲਕੁਲ ਖਾਲੀ ਏਰੀਆਜ਼ ਹੈਗੇ ਨੇ ਔਰ ਬੰਜਰ ਜਗ੍ਹਾ ਪਈਆਂ ਹੋਈਆਂ ਮੈਂ ਉੱਥੇ ਵੀ ਜਾ ਕੇ ਸੁੱਟਿਆ ਜਾਂਦਾ ਟੈਂਪੋਰਰੀ ਤੌਰ ਤੇ ਲੇਕਿਨ ਪੋਜ਼ਿਸ਼ਨ ਸਿਪਲ ਲੇ ਰਾਜਨੀਤੀ ਕਰਕੇ ਇਹ ਮਹੌਲ ਖਰਾਬ ਕਰਨਾ ਹੈ ਮਹੌਲ ਖਰਾਬ ਕਰਨ ਦੇ ਨਾਲ ਇਹ ਆਉਣ ਵਾਲੇ ਸਮੇਂ ਚ ਬਹੁਤ ਬੜੀ ਕ੍ਰਿਟੀਕਲ ਸਟੇਟ ਬਣ ਜਾਏਗੀ ਜਿਹੜੇ ਇਥੇ ਬਿਮਾਰੀਆਂ ਫੈਲਣਗੀਆਂ ਜਦੋਂ ਲੋਕ ਪਰੇਸ਼ਾਨ ਹੋਣਗੇ ਔਰ ਉਹ ਫਿਰ ਸੜਕਾਂ ਤੇ ਆਣਗੇ ਮੈਂ ਅੱਜ ਸਿਰਫ ਇਹ ਕਹਿ ਰਿਹਾ ਕਿ ਸਾਡੀ ਸ਼ਿਵਸਨ 1260 ਆਉਕਰੇ ਕੋਲ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਕਿ ਇਹਨੂੰ ਜਲਦੀ ਜਲਦੀ 2-3 ਦਿਨਾਂ ਵਿੱਚ ਸੋਲੂਸ਼ਨ ਕਰ ਲਓ ਇਹ ਤਾਂ ਅਸੀਂ ਡੀਸੀ ਅਫਸਰ ਦਾ ਕੇਰਾਵ ਕਰਕੇ ਸਾਰੇ ਜਿੰਨੇ ਅਫਸਰ ਆ ਗਿਆ ਉਹਨਾਂ ਨੂੰ ਉਹਨਾਂ ਨੇ ਦਫ਼ਤਰਾਂ ਵਿੱਚ ਹੀ ਬੰਦ ਕਰ ਦਾਂਗੇ ਫੇਰ ਸਾਡੇ ਦੇ ਪਰਚੇ ਦਰਜ ਹੁੰਦੇ ਨੇ ਪਰਚੇ ਦਰਜ ਕਰ ਦਿਓ ਜੋ ਕਰਨਾ ਕਰ ਦਿਓ ਕਿਉਂ ਕਿ ਸਾਡੇ ਕੋਲ ਸਮਾਜ ਦਾ ਹਾਲਾਤ ਦੇਖਣੀ ਜਾ ਰਹੇ ਜਨਤਾ ਦੇ ਹਾਲਾਤ ਦੇਖਣੀ ਜਾ ਰਹੇ ਇੱਕ ਛੋਟੇ ਜਿਹੇ ਬੱਚੇ ਸਕੂਲ ਜਾਣੇ ਹੁੰਦੇ ਸਵੇਰੇ ਉਹਨਾਂ ਦੀ ਹਾਲਾਤ ਦੇਖਿਆ ਕਰੋ ਮੂੰਹ ਤੇ ਰੁਮਾਲ ਰੱਖ ਕੇ ਥੋੜਾ ਨਿਕਲਦੇ ਗਲੀਆਂ ਦੇ ਵਿੱਚੋਂ ਔਰ ਉਹਨਾਂ ਨੂੰ ਬਿਮਾਰੀ ਸਭ ਤੋਂ ਕਿਉਂਕਿ ਇਮਿਊਨਿਟੀ ਪਾਵਰ ਬੱਚਿਆਂ ਦੀ ਥੋੜੀ ਹੁੰਦੀ ਹੈ ਉਹਨਾਂ ਨੂੰ ਬਿਮਾਰੀ ਫੈਲ ਰਹੀ ਹੋਣਾ ਦੇ ਵਿੱਚ ਇਸ ਲਈ ਇਹਦਾ ਜ਼ਿੰਮੇਵਾਰ ਮੈਂ ਨਹੀਂ ਕਹਦਾ ਰਾਜਨੀਤਿਕ ਪਾਰਟੀ ਆਪਣੀ ਰਾਜਨੀਤੀ ਕਰਦੇ ਨਾਲ ਲੇਕਿਨ ਪ੍ਰਸ਼ਾਸਨ ਨੂੰ ਸਰ